ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਸੋ ਪਲੀਜ਼ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਜੇ ਵੀਡੀਓ ਪਸੰਦ ਆਏ ਤਾਂ ਇਸ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਤੁਹਾਨੂੰ ਅੱਗੇ ਹੋਰ ਇਦਾਂ ਦੀਆਂ ਵੀਡੀਓ ਵੇਖਣ ਨੂੰ ਮਿਲ ਸਕਣ। ਅੱਜ ਦੀ ਕਹਾਣੀ ਇੱਕ ਐਸੀ ਕਹਾਣੀ ਤੇ ਆਧਾਰਿਤ ਹੈ ਜਿੱਥੇ ਆਨਲਾਈਨ ਡੇਟਿੰਗ ਐਪ ਦੀ ਮਦਦ ਨਾਲ ਲੱਖਾਂ ਰੁਪਏ ਕਮਾਏ ਗਏ ਤੇ ਇਸ ਡੇਟਿੰਗ ਐਪ ਦੀ ਵਰਤੋਂ ਕੁਝ ਇਸ ਤਰ੍ਹਾਂ ਨਾਲ ਕੀਤੀ ਗਈ ਜਿਸ ਨੇ ਪੂਰੀ ਦੁਨੀਆ ਦੇ ਹੋਸ਼ ਉਡਾ ਦਿੱਤੇ। ਗੱਲ ਕਰਦੇ ਹਾਂ ਇਸ ਕਹਾਣੀ ਦੇ ਬਾਰੇ। ਰਾਜਸਥਾਨ ਦੇ ਇੱਕ ਸ਼ਹਿਰ ਜੈਪੁਰ ਵਿੱਚ ਜਿੱਥੇ ਪ੍ਰਿਆ ਸੇਠ ਨਾਮ ਦੀ ਕੁੜੀ ਨੂੰ ਉਸਦੇ ਘਰਦਿਆਂ ਵੱਲੋਂ ਪ੍ਰੋਫੈਸਰ ਬਣਨ ਦੀ ਪੜ੍ਹਾਈ ਕਰਨ ਲਈ ਭੇਜਿਆ ਗਿਆ ਸੀ। ਉਸਨੇ ਇੱਥੇ ਆ ਕੇ ਟਿੰਡਰ ਐਪ ਦੀ ਵਰਤੋਂ ਕੁਝ ਇਸ ਤਰ੍ਹਾਂ ਨਾਲ ਕੀਤੀ ਕਿ ਪੂਰੀ ਦੁਨੀਆ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਅਮੀਰ ਘਰ ਦੇ ਮੁੰਡਿਆਂ ਨੂੰ ਜਾਲ ਵਿੱਚ ਫਸਾਇਆ ਤੇ ਫਿਰ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਲਏ। ਇਸੇ ਤਰ੍ਹਾਂ ਇੱਕ ਦਿਨ ਪ੍ਰਿਆ ਸੇਠ ਦੀ ਮੁਲਾਕਾਤ ਹੁੰਦੀ ਹੈ ਦੁਸ਼ਯੰਤ ਨਾਮ ਦੇ ਲੜਕੇ ਨਾਲ। ਦੁਸ਼ਯੰਤ ਨੇ ਪ੍ਰਿਆ ਨੂੰ ਇਹ ਕਿਹਾ ਸੀ ਕਿ ਉਹ ਇੱਕ ਮਿਲੀਅਨੇਅਰ ਬਿਜ਼ਨਸਮੈਨ ਹੈ, ਪਰ ਸੱਚਾਈ ਕੁਝ ਹੋਰ ਹੀ ਸੀ। ਇੱਕ ਦਿਨ ਪ੍ਰਿਆ ਸੇਠ ਉਸਨੂੰ ਆਪਣੇ ਫਲੈਟ ਉੱਤੇ ਮਿਲਣ ਲਈ ਬੁਲਾਉਂਦੀ ਹੈ ਤੇ ਜਿਸ ਟਾਈਮ ਦੁਸ਼ਯੰਤ ਉਸਨੂੰ ਮਿਲਣ ਲਈ ਆਉਂਦਾ ਹੈ, ਉਸੇ ਸਮੇਂ ਉਸਦੇ ਫਲੈਟ ਉੱਪਰ ਦੋ ਲੜਕੇ ਹੋਰ ਸਨ, ਜਿਨ੍ਹਾਂ ਵਿੱਚੋਂ ਇੱਕ ਉਸਦਾ ਬॉयਫ੍ਰੈਂਡ ਸੀ ਤੇ ਇੱਕ ਉਸਦੇ ਬॉयਫ੍ਰੈਂਡ ਦਾ ਦੋਸਤ। ਉਹਨਾਂ ਦੋਨਾਂ ਲੜਕਿਆਂ ਦੇ ਨਾਮ ਸਨ ਲਕਸ਼ੇ ਵਾਲੀਆ ਤੇ ਦੀਕਸ਼ਾਂਤ ਕਾਮਰਾ। ਜਦੋਂ ਦੋਨੋਂ ਲੜਕੇ ਫਲੈਟ ਵਿੱਚ ਹਾਜ਼ਰ ਸੀ, ਉਸੇ ਟਾਈਮ ਦੁਸ਼ਯੰਤ ਉੱਥੇ ਆਉਂਦਾ ਹੈ ਤੇ ਪ੍ਰਿਆ ਸੇਠ ਤੇ ਦੁਸ਼ਯੰਤ ਵਿੱਚ ਸੰਬੰਧ ਬਣਨੇ ਸ਼ੁਰੂ ਹੁੰਦੇ ਨੇ। ਇਸ ਤੋਂ ਬਾਅਦ ਹੀ ਪ੍ਰਿਆ ਉਸਨੂੰ ਬਲੈਕਮੇਲ ਕਰਦੀ ਹੈ ਤੇ 10 ਲੱਖ ਰੁਪਏ ਦੀ ਮੰਗ ਕਰਦੀ ਹੈ, ਪਰ ਇਹ ਸੁਣ ਕੇ ਦੁਸ਼ਯੰਤ ਦੇ ਹੋਸ਼ ਉੱਡ ਗਏ ਸੀ, ਕਿਉਂਕਿ ਦੁਸ਼ਯੰਤ ਨੇ ਫਿਰ ਆਪਣੀ ਅਸਲੀਅਤ ਦੱਸੀ ਤੇ ਉਸਨੇ ਕਿਹਾ ਕਿ ਉਹ ਕੋਈ ਅਮੀਰ ਬਿਜ਼ਨਸਮੈਨ ਨਹੀਂ, ਬਲਕਿ ਇੱਕ ਆਮ ਜਿਹਾ ਇਨਸਾਨ ਹੈ ਜੋ ਕਿ ਨੌਕਰੀ ਕਰਕੇ ਆਪਣਾ ਘਰ ਚਲਾਉਂਦਾ ਹੈ। ਇਹ ਸੁਣ ਕੇ ਪ੍ਰਿਆ ਸੇਠ ਗੁੱਸੇ ਵਿੱਚ ਆ ਜਾਂਦੀ ਹੈ ਤੇ ਉਸਨੂੰ ਇਹ ਡਰ ਲੱਗ ਜਾਂਦਾ ਹੈ ਕਿ ਹੁਣ ਇਹ ਬਾਹਰ ਜਾ ਕੇ ਸਾਡੀ ਅਸਲੀਅਤ ਲੋਕਾਂ ਨੂੰ ਨਾ ਦੱਸ ਦਵੇ, ਤੇ ਫਿਰ ਉਹ ਇਸ ਨੂੰ ਮਾਰਨ ਦਾ ਪਲਾਨ ਕਰਦੀ ਹੈ ਤੇ ਤਿੰਨੋਂ ਮਿਲ ਕੇ ਦੁਸ਼ਯੰਤ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹੈ। ਹੁਣ ਆਪਾਂ ਵੀਡੀਓ ਵਿੱਚ ਅੱਗੇ ਗੱਲ ਕਰਾਂਗੇ ਕਿ ਕਿਵੇਂ ਇੱਕ ਪੜ੍ਹਨ ਲਿਖਣ ਵਾਲੀ ਤੇ ਸੂਝਵਾਨ ਕੁੜੀ ਇਸ ਰੈਕੇਟ ਦੀ ਹੈੱਡ ਬਣਦੀ ਹੈ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਪ੍ਰਿਆ ਸੇਠ ਨੂੰ ਉਸਦੇ ਘਰਦਿਆਂ ਵੱਲੋਂ ਪੜ੍ਹਨ ਲਈ ਜੈਪੁਰ ਵਿੱਚ ਭੇਜਿਆ ਗਿਆ ਸੀ, ਕਿਉਂਕਿ ਪ੍ਰਿਆ ਸੇਠ ਦੇ ਜ਼ਿਆਦਾਤਰ ਘਰ ਦੇ ਖੁਦ ਟੀਚਰ ਜਾਂ ਹੈੱਡਮਾਸਟਰ ਸਨ ਤੇ ਇਸੇ ਲਈ ਉਹ ਵੀ ਚਾਹੁੰਦੇ ਸਨ ਕਿ ਪ੍ਰਿਆ ਵੀ ਇੱਕ ਪ੍ਰੋਫੈਸਰ ਹੀ ਬਣੇ। ਜਦੋਂ ਪ੍ਰਿਆ ਨੂੰ ਜੈਪੁਰ ਭੇਜਿਆ ਗਿਆ, ਪਹਿਲਾਂ ਉਹ ਆਪਣੀ ਨਾਨੀ ਨਾਲ ਰਹਿ ਰਹੀ ਸੀ, ਪਰ ਫਿਰ ਉਸ ਦੀ ਮੁਲਾਕਾਤ ਹੁੰਦੀ ਹੈ ਦੀਕਸ਼ਾਂਤ ਕਾਮਰਾ ਦੇ ਨਾਲ। ਫਿਰ ਇਹਨਾਂ ਦੋਨਾਂ ਦਾ ਰਿਸ਼ਤਾ ਸ਼ੁਰੂ ਹੁੰਦਾ ਹੈ ਤੇ ਇਹ ਦੋਨੋਂ ਲਿਵ ਇਨ ਵਿੱਚ ਰਹਿਣਾ ਸ਼ੁਰੂ ਕਰਦੇ ਹਨ ਤੇ ਇਹ ਇੱਕ ਮਾਨਸਰੋਵਰ ਵਿੱਚ ਫਲੈਟ ਲੈ ਲੈਂਦੇ ਨੇ। ਇਹਨਾਂ ਦੀ ਪਲੈਨਿੰਗ ਸ਼ੁਰੂ ਤੋਂ ਹੀ ਅਮੀਰ ਲੜਕਿਆਂ ਨੂੰ ਫਸਾ ਕੇ ਪੈਸੇ ਕਮਾਉਣ ਦੀ ਸੀ, ਜਿਸ ਕਰਕੇ ਇਹਨਾਂ ਨੇ ਟਿੰਡਰ ਐਪ ਦੀ ਵਰਤੋਂ ਕਰੀ। ਇਸ ਤੋਂ ਬਾਅਦ ਪ੍ਰਿਆ ਸੇਠ ਦੀ ਮੁਲਾਕਾਤ ਹੁੰਦੀ ਹੈ ਦੂਸਰੇ ਲੜਕੇ ਲਕਸ਼ਯ ਵਾਲੀਆ ਦੇ ਨਾਲ। ਲਕਸ਼ਯ ਵਾਲੀਆ ਦੇਹ ਵਪਾਰ ਦਾ ਕੰਮ ਕਰਦਾ ਸੀ ਤੇ ਇਹਨਾਂ ਦੋਨਾਂ ਨੇ ਮਿਲ ਕੇ ਇੱਕ ਵੈਬਸਾਈਟ ਬਣਾਈ, ਜਿੱਥੋਂ ਪ੍ਰਿਆ ਹਰ ਮਹੀਨੇ 90,000 ਰੁਪਏ ਤੋਂ ਵੱਧ ਪੈਸੇ ਕਮਾਉਂਦੀ ਸੀ। ਉਸਨੇ ਨਾਲ ਦੀ ਨਾਲ ਬਹੁਤ ਸਾਰੀਆਂ ਕੁੜੀਆਂ ਵੀ ਆਪਣੇ ਨਾਲ ਮਿਲਾ ਲਈਆਂ ਸਨ ਤੇ ਬਾਅਦ ਵਿੱਚ ਇਹਨਾਂ ਦਾ ਕੰਮ ਬਹੁਤ ਵਧੀਆ ਚੱਲਣ ਲੱਗਿਆ ਤੇ ਇੱਕ ਦਿਨ ਟਿੰਡਰ ਉੱਪਰ ਪ੍ਰਿਆ ਸੇਠ ਦੀ ਮੁਲਾਕਾਤ ਹੁੰਦੀ ਹੈ ਦੁਸ਼ਯੰਤ ਨਾਲ। ਹੁਣ ਤੱਕ ਜੋ ਵੀ ਮੈਂ ਤੁਹਾਨੂੰ ਗੱਲ ਦੱਸੀ, ਇਹ ਸਾਰੀ ਗੱਲ ਪੁਲਿਸ ਵੱਲੋਂ ਦੱਸੀ ਗਈ। ਹੁਣ ਤੱਕ ਜੋ ਵੀ ਮੈਂ ਤੁਹਾਨੂੰ ਗੱਲ ਦੱਸੀ, ਇਹ ਸਾਰੀ ਗੱਲ ਪੁਲਿਸ ਵੱਲੋਂ ਜਾਗਰੂਕ ਕੀਤੀ ਗਈ ਸੀ। ਫਰਵਰੀ 2018 ਵਿੱਚ ਪ੍ਰਿਆ ਸੇਠ ਦੀ ਮੁਲਾਕਾਤ ਇੱਕ ਪੰਡਤ ਨਾਲ ਹੁੰਦੀ ਹੈ, ਜੋ ਕਿ ਉਸਨੂੰ ਪਹਿਲਾਂ ਹੀ ਦੱਸ ਦਿੰਦਾ ਹੈ ਕਿ ਤੂੰ ਕੁਝ ਕੁ ਮਹੀਨਿਆਂ ਬਾਅਦ ਹੀ ਜੇਲ੍ਹ ਦਾ ਸਫ਼ਰ ਕਰੇਂਗੀ, ਤੇ ਹੁੰਦਾ ਵੀ ਉੱਦਾਂ ਹੀ ਹੈ। ਮਈ 2018 ਵਿੱਚ ਦੁਸ਼ਯੰਤ ਆਪਣੇ ਘਰ ਆਉਂਦਾ ਹੈ ਤੇ ਹੜਬੜੀ ਵਿੱਚ ਘਰੋਂ ਵਾਪਸ ਚਲੇ ਜਾਂਦਾ ਹੈ, ਜੋ ਦੇਖ ਕੇ ਉਸਦੇ ਘਰ ਵਾਲੇ ਟੈਨਸ਼ਨ ਵਿੱਚ ਆ ਜਾਂਦੇ ਨੇ। ਤੇ ਦੂਜੇ ਪਾਸੇ ਵਿਵੀਅਨ ਕੋਹਲੀ ਨਾਮ ਦਾ ਲੜਕਾ ਉਸੇ ਰਾਤ ਉਹਨਾਂ ਦੇ ਫਲੈਟ ਉੱਪਰ ਪਹੁੰਚਦਾ ਹੈ ਤੇ ਉਹ ਪ੍ਰਿਆ ਸੇਠ ਦੇ ਨਾਲ ਦੋ ਲੜਕਿਆਂ ਨੂੰ ਦੇਖ ਕੇ ਸਮਝ ਜਾਂਦਾ ਹੈ ਕਿ ਉਹ ਹੁਣ ਟਰੈਪ ਵਿੱਚ ਫਸ ਗਿਆ ਹੈ। ਵਿਵੀਅਨ ਕੋਹਲੀ ਇੱਕ ਮਿਲੀਅਨੇਅਰ ਬਿਜ਼ਨਸਮੈਨ ਸੀ ਤੇ ਉਸੇ ਰਾਤ ਦੁਸ਼ਯੰਤ ਵੀ ਆਪਣੇ ਘਰ ਵਾਪਸ ਨਹੀਂ ਆਉਂਦਾ। ਹੁਣ ਤੁਸੀਂ ਇੱਥੇ ਇਹ ਸੋਚ ਰਹੇ ਹੋਵੋਗੇ ਕਿ ਮੈਂ ਗੱਲ ਕਰ ਕਿਸ ਦੀ ਰਿਹਾ, ਦੁਸ਼ਯੰਤ ਦੀ ਜਾਂ ਵਿਵੀਅਨ ਕੋਹਲੀ ਦੀ। ਵਿਵੀਅਨ ਕੋਹਲੀ ਤੇ ਦੁਸ਼ਯੰਤ ਕੋਈ ਅਲੱਗ-ਅਲੱਗ ਇਨਸਾਨ ਨਹੀਂ, ਦੋਨੋਂ ਇੱਕ ਹੀ ਇਨਸਾਨ ਨੇ। ਦੁਸ਼ਯੰਤ ਦਾ ਅਸਲ ਨਾਮ ਦੁਸ਼ਯੰਤ ਸੀ, ਪਰ ਉਸਨੇ ਉਸ ਦੇ ਉਲਟ ਇੱਕ ਅਮੀਰ ਬਿਜ਼ਨਸਮੈਨ ਦਿਖਣ ਲਈ ਟਿੰਡਰ ਉੱਪਰ ਆਪਣਾ ਨਾਮ ਰੱਖਿਆ ਸੀ ਵਿਵੀਅਨ ਕੋਹਲੀ। ਮਈ 2018 ਵਿੱਚ ਉਸਦਾ ਮੈਚ ਹੁੰਦਾ ਹੈ ਪ੍ਰਿਆ ਸੇਠ ਨਾਲ। ਇਸ ਤੋਂ ਬਾਅਦ ਦੋਨਾਂ ਦਾ ਰਿਲੇਸ਼ਨ ਸ਼ੁਰੂ ਹੁੰਦਾ ਹੈ ਤੇ ਉਹ ਪ੍ਰਿਆ ਨੂੰ ਪੂਰਾ ਵਿਸ਼ਵਾਸ ਦਿਵਾ ਦਿੰਦਾ ਹੈ ਕਿ ਉਹ ਇੱਕ ਬਿਜ਼ਨਸਮੈਨ ਹੈ, ਤੇ ਦੂਜੇ ਪਾਸੇ ਉਹ ਪ੍ਰਿਆ ਨੂੰ ਇੱਕ ਬਹੁਤ ਹੀ ਸੂਝਵਾਨ ਕੁੜੀ ਸਮਝਣ ਲੱਗ ਜਾਂਦਾ ਹੈ, ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਇਹ ਇਸਦਾ ਝੂਠ ਇਸਨੂੰ ਮੌਤ ਦੇ ਰਾਹ ਤੇ ਲੈ ਜਾਵੇਗਾ। ਜਿਸ ਰਾਤ ਦੁਸ਼ਯੰਤ ਘਰ ਨਹੀਂ ਆਇਆ ਸੀ ਤਾਂ ਉਸ ਰਾਤ ਦੁਸ਼ਯੰਤ ਦੇ ਪਿਤਾ ਜੀ ਨੂੰ ਇੱਕ ਕਾਲ ਆਉਂਦੀ ਹੈ। ਉਸ ਕਾਲ ਵਿੱਚ ਕੋਈ ਹੋਰ ਨਹੀਂ, ਦੁਸ਼ਯੰਤ ਹੀ ਸੀ, ਜੋ ਹੜਬੜੀ ਵਿੱਚ ਆਪਣੇ ਪਿਤਾ ਜੀ ਨੂੰ ਕਹਿੰਦਾ ਹੈ ਕਿ ਉਸਨੂੰ 10 ਲੱਖ ਰੁਪਏ ਦੀ ਲੋੜ ਹੈ, ਨਹੀਂ ਤਾਂ ਇਹ ਲੋਕ ਉਹਨੂੰ ਮਾਰ ਦੇਣਗੇ। ਤੇ ਗੱਲ ਕਰਦੇ ਕਰਦੇ ਹੀ ਪ੍ਰਿਆ ਉਸ ਤੋਂ ਫੋਨ ਖੋਹ ਲੈਂਦੀ ਹੈ ਤੇ ਉਹ ਰਮੇਸ਼ਵਰਮ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੀ ਹੈ। ਉਹ ਉਸਨੂੰ ਇਹ ਤੱਕ ਕਹਿ ਦਿੰਦੀ ਹੈ ਕਿ ਅਗਰ ਤੂੰ ਪੁਲਿਸ ਕੋਲ ਗਿਆ ਜਾਂ ਤੂੰ ਪੈਸੇ ਪੂਰੇ ਟਾਈਮ ਤੇ ਨਾ ਦਿੱਤੇ ਤਾਂ ਤੇਰੇ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਇਹ ਸੁਣ ਕੇ ਦੁਸ਼ਯੰਤ ਦੇ ਪਿਤਾ ਬਹੁਤ ਟੈਨਸ਼ਨ ਵਿੱਚ ਆ ਜਾਂਦੇ ਨੇ ਤੇ ਉਹ ਪੈਸਾ ਇਕੱਠਾ ਕਰਨਾ ਸ਼ੁਰੂ ਕਰਦੇ ਨੇ। ਜਿਸ ਰਾਤ ਦੁਸ਼ਯੰਤ ਦੇ ਪਿਤਾ ਜੀ ਨੂੰ ਕਾਲ ਆਉਂਦੀ ਹੈ, ਉਹਨਾਂ ਕੋਲੋਂ 10 ਲੱਖ ਦੀ ਜਗ੍ਹਾ 3 ਲੱਖ ਹੀ ਇਕੱਠੇ ਹੋਏ ਸਨ, ਜੋ ਕਿ ਉਹਨਾਂ ਨੇ ਦੁਸ਼ਯੰਤ ਦੇ ਅਕਾਊਂਟ ਵਿੱਚ ਪਾ ਦਿੱਤੇ ਸਨ। ਪਰ ਇਹ ਪੈਸੇ ਵੀ ਉਹਨਾਂ ਦੇ ਪੁੱਤ ਦੀ ਜਾਨ ਨਹੀਂ ਬਚਾ ਸਕਦੇ। ਤੇ 4 ਫਰਵਰੀ 2018 ਨੂੰ ਦੁਸ਼ਯੰਤ ਦੀ ਲਾਸ਼ ਮਿਲਦੀ ਹੈ। ਇਸ ਕੇਸ ਵਿੱਚ ਦੀਕਸ਼ਾਂਤ ਕਮਰਾ, ਜੋ ਕਿ ਪ੍ਰਿਆ ਦਾ ਬॉयਫ੍ਰੈਂਡ ਸੀ, ਉਸਦਾ ਮੈਚ ਫਰਵਰੀ ਵਿੱਚ ਪ੍ਰਿਆ ਸੇਠ ਨਾਲ ਟਿੰਡਰ ਉੱਤੇ ਹੀ ਹੋਇਆ ਸੀ। ਦੋਨਾਂ ਦਾ ਆਪਸ ਵਿੱਚ ਰਿਲੇਸ਼ਨ ਬਣਦਾ ਹੈ ਤੇ ਦੋਨਾਂ ਵਿੱਚ ਪਿਆਰ ਹੋ ਜਾਂਦਾ ਹੈ। ਦੀਕਸ਼ਾਂਤ ਦੇ ਉੱਪਰ ਬਹੁਤ ਕਰਜ਼ਾ ਸੀ ਤੇ ਇਹਨਾਂ ਦੋਨਾਂ ਨੇ ਮਿਲ ਕੇ ਇਹ ਪਲਾਨ ਬਣਾਇਆ ਸੀ ਕਿ ਹੁਣ ਉਹ ਟਿੰਡਰ ਤੇ ਮੁੰਡਿਆਂ ਨੂੰ ਫਸਾਉਣਗੇ ਤੇ ਉਹਨਾਂ ਕੋਲੋਂ ਪੈਸੇ ਲੈਣਗੇ। ਤੇ ਇੱਥੇ ਹੀ ਇਸ ਦੇ ਦੋਸਤ ਲਕਸ਼ੇ ਵਾਲੀਆ ਦਾ ਵੀ ਓਨਾ ਹੀ ਹੱਥ ਸੀ ਜਿੰਨਾ ਇਹਨਾਂ ਦੋਨਾਂ ਦਾ। ਇਹਨਾਂ ਤਿੰਨਾਂ ਨੇ ਸਿਰਫ ਇਹੀ ਪਲਾਨ ਬਣਾਇਆ ਸੀ ਕਿ ਉਹ ਸਿਰਫ ਕਿਡਨੈਪ ਹੀ ਕਰਨਗੇ, ਮੌਤ ਦੇ ਘਾਟ ਨਹੀਂ ਉਤਾਰਨਗੇ। ਜਦੋਂ ਇਹਨਾਂ ਨੂੰ ਪੈਸੇ ਮਿਲ ਜਾਇਆ ਕਰਨਗੇ, ਇਹ ਉਹਨਾਂ ਨੂੰ ਛੱਡ ਦੇਣਗੇ। ਪਰ ਦੁਸ਼ਯੰਤ ਦੀਆਂ ਇਹ ਦੋ ਜ਼ਿੰਦਗੀਆਂ ਨੇ ਉਸ ਦੀ ਜਾਨ ਲੈ ਲਈ ਸੀ। ਜਦ ਦੁਸ਼ਯੰਤ ਨੇ ਇਹ ਗੱਲ ਪ੍ਰਿਆ ਨੂੰ ਦੱਸੀ ਸੀ ਕਿ ਉਹ ਕੋਈ ਅਮੀਰ ਨਹੀਂ ਬਲਕਿ ਇੱਕ ਆਮ ਜਿਹੇ ਘਰ ਦਾ ਲੜਕਾ ਹੈ, ਪਹਿਲਾਂ ਤਾਂ ਉਹਨਾਂ ਨੂੰ ਵਿਸ਼ਵਾਸ ਨਹੀਂ ਹੁੰਦਾ, ਪਰ ਜਦੋਂ ਉਹ ਆਪਣੇ ਡਾਕੂਮੈਂਟ ਦਿਖਾਉਂਦਾ ਹੈ ਤਾਂ ਫਿਰ ਇਹਨਾਂ ਨੂੰ ਡਰ ਪੈ ਜਾਂਦਾ ਹੈ ਕਿ ਇਹ ਹੁਣ ਇਹਨਾਂ ਦਾ ਰਾਜ ਬਾਹਰ ਜਾ ਕੇ ਖੋਲ੍ਹ ਦੇਵੇਗਾ, ਜਿਸ ਕਰਕੇ ਉਹਨਾਂ ਨੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਭ ਤੋਂ ਪਹਿਲਾਂ ਦੀਕਸ਼ਾਂਤ ਨੇ ਦੁਸ਼ਯੰਤ ਦਾ ਗਲਾ ਕਿਸੇ ਰੱਸੀ ਤਰ੍ਹਾਂ ਦੀ ਦਿਖਣ ਵਾਲੀ ਚੀਜ਼ ਨਾਲ ਘੁੱਟਿਆ ਤੇ ਬਾਅਦ ਵਿੱਚ ਇਸ ਦੇ ਮੂੰਹ ਉੱਪਰ ਸਰ੍ਹਾਣਾ ਰੱਖ ਕੇ ਦਬਾ ਦਿੱਤਾ। ਪਰ ਜਦੋਂ ਇਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਤਾਂ ਇਸ ਨੇ ਇੱਕ ਚਾਕੂ ਦੀ ਮਦਦ ਨਾਲ 11 ਵਾਰ ਦੁਸ਼ਯੰਤ ਦੇ ਉੱਪਰ ਹਮਲਾ ਕੀਤਾ ਤੇ ਇਸ ਤੋਂ ਬਾਅਦ ਦੁਸ਼ਯੰਤ ਦੀ ਮੌਤ ਹੋ ਗਈ। ਤੇ ਬਾਅਦ ਵਿੱਚ ਇਸ ਦੀ ਬਾਡੀ ਨੂੰ ਇੱਕ ਸੂਟਕੇਸ ਵਿੱਚ ਪਾ ਕੇ ਕਿਸੇ ਸੁਨਸਾਨ ਜਗ੍ਹਾ ਉੱਪਰ ਸਿੱਟ ਆਂਦਾ। ਹੁਣ ਇੱਥੇ ਇਹ ਗੱਲ ਦੇਖਣ ਵਾਲੀ ਹੈ ਕਿ ਉਸ ਪਿਓ ਉੱਪਰ ਕੀ ਬੀਤਦੀ ਹੋਵੇਗੀ ਜਿਸ ਨੇ ਪਹਿਲਾਂ ਹੀ ਆਪਣੇ ਦੋ ਪੁੱਤਰ ਗਵਾਏ ਸਨ ਤੇ ਹੁਣ ਜਿਹੜਾ ਇੱਕ ਬਚਿਆ ਸੀ ਉਹ ਵੀ ਗਵਾ ਲਿਆ। ਦੁਸ਼ਯੰਤ ਦੇ ਪਿਤਾ ਜੀ ਨੂੰ ਰਾਤ ਨੂੰ ਕਾਲ ਆਉਂਦੀ ਹੈ ਤੇ ਉਹਨਾਂ ਨੂੰ ਲਾਸ਼ ਨੂੰ ਪਹਿਚਾਨਣ ਲਈ ਬੁਲਾਇਆ ਜਾਂਦਾ ਹੈ। ਦੁਸ਼ਯੰਤ ਦੇ ਪਿਤਾ ਜੀ ਜਦੋਂ ਹਸਪੀਟਲ ਆਉਂਦੇ ਨੇ, ਦੁਸ਼ਯੰਤ ਦੀ ਪਛਾਣ ਸਿਰਫ ਉਸਦੇ ਕੱਪੜਿਆਂ ਤੇ ਉਸਦੀਆਂ ਚੀਜ਼ਾਂ ਤੋਂ ਹੀ ਕਰਦੇ ਨੇ, ਕਿਉਂਕਿ ਦੁਸ਼ਯੰਤ ਦਾ ਚਿਹਰਾ ਪਛਾਣਨ ਦੀ ਹਾਲਤ ਵਿੱਚ ਨਹੀਂ ਸੀ। ਦੁਸ਼ਯੰਤ ਕੋਲੇ ਇੱਕ ਲਾਲ ਰੰਗ ਦਾ ਧਾਗਾ, ਕੁਝ ਅੰਗੂਠੀਆਂ ਤੇ ਕੁਝ ਮਣਕੇ ਸਨ ਜੋ ਕਿ ਐਸਟ੍ਰੋਲੋਜੀ ਲਈ ਵਰਤੇ ਜਾਂਦੇ ਸਨ। ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਚੀਜ਼ਾਂ ਇਸ ਲਈ ਦਿੱਤੀਆਂ ਸਨ ਕਿ ਉਸ ਨੂੰ ਨਜ਼ਰ ਨਾ ਲੱਗ ਸਕੇ, ਪਰ ਇਹਨਾਂ ਚੀਜ਼ਾਂ ਨਾਲ ਵੀ ਕੋਈ ਬਚਾਅ ਨਹੀਂ ਹੋ ਸਕਿਆ। ਇਸ ਤੋਂ ਬਾਅਦ ਪੁਲਿਸ ਇਹਨਾਂ ਤਿੰਨਾਂ ਨੂੰ ਅਰੈਸਟ ਕਰਦੀ ਹੈ। ਜਿਸ ਦਿਨ ਦੁਸ਼ਯੰਤ ਦਾ ਕਤਲ ਹੋਇਆ ਸੀ, ਉਸਦੇ ATM ਵਿੱਚੋਂ 25,000 ਰੁਪਏ ਕਢਾਏ ਗਏ ਸਨ ਤੇ ਜੋ ਨੰਬਰ ਪਲੇਟ ਦੀਕਸ਼ਾਂਤ ਦੀ ਆਲਟੋ ਉੱਪਰ ਸੀ, ਉਹ ਵੀ ਡੁਪਲੀਕੇਟ ਸੀ। ਇਸ ਤੋਂ ਬਾਅਦ ਗਾਂਧੀਨਗਰ ਪੁਲਿਸ ਇਹਨਾਂ ਤਿੰਨਾਂ ਨੂੰ ਅਰੈਸਟ ਕਰਦੀ ਹੈ ਤੇ ਇਹਨਾਂ ਦੇ ਘਰ ਉੱਪਰ ਰੇਡ ਕਰਦੀ ਹੈ, ਜਿੱਥੇ ਉਹਨਾਂ ਨੂੰ ਕੁਝ ਸਬੂਤ ਮਿਲੇ ਸਨ, ਜਿਨ੍ਹਾਂ ਵਿੱਚ ਉਹਨਾਂ ਨੂੰ ਦੀਵਾਰ ਉੱਪਰ ਖੂਨ ਦੇ ਨਿਸ਼ਾਨ, ਕੁਝ ਬੀਅਰ ਬੋਟਲ ਦੇ ਟੁਕੜੇ ਤੇ ਉਹ ਚਾਕੂ ਮਿਲਿਆ ਸੀ ਜਿਸ ਨਾਲ ਦੁਸ਼ਯੰਤ ਨੂੰ ਮਾਰਿਆ ਗਿਆ ਸੀ। ਇਸ ਤੋਂ ਬਾਅਦ ਕੁਝ ਡਾਕੂਮੈਂਟਰੀ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਜਦੋਂ ਪ੍ਰਿਆ ਸੇਠ ਆਪਣੇ ਸਵਾਲਾਂ ਦੇ ਜਵਾਬ ਦੇ ਰਹੀ ਸੀ, ਉਸ ਨੂੰ ਕਿਸੇ ਵੀ ਚੀਜ਼ ਦਾ ਕੋਈ ਅਫਸੋਸ ਨਹੀਂ ਸੀ। ਹੁਣ ਤੱਕ ਪ੍ਰਿਆ ਸੇਠ 1 ਕਰੋੜ 75 ਲੱਖ ਤੋਂ ਵੱਧ ਰੁਪਏ ਦਾ ਫਰਾਡ ਕਰ ਚੁੱਕੀ ਸੀ। ਉਸ ਨੂੰ ਪਹਿਲਾਂ ਵੀ 3 ਵਾਰ ਅਰੈਸਟ ਕਰ ਲਿਆ ਗਿਆ ਸੀ, ਜਿਨ੍ਹਾਂ ਵਿੱਚ ਉਸਦੇ 3 ਕੇਸ ਸਨ। ਪਹਿਲਾ ਇੱਕ ਕਲਾਇੰਟ ਨਾਲ ਧੋਖਾਧੜੀ, ਦੂਸਰਾ ATM machine ਨੂੰ ਵੱਢਣ ਤੇ ਪੈਸੇ ਚੋਰੀ ਕਰਨ ਦਾ ਤੇ ਤੀਸਰਾ ਸੀ ਆਪਣੇ ਬॉयਫ੍ਰੈਂਡ ਤੇ ਝੂਠਾ ਰੇਪ ਕੇਸ ਪਾਉਣ ਦਾ। ਪ੍ਰਿਆ ਸੇਠ ਵੱਲੋਂ ਇਹ ਤੱਕ ਦੱਸਿਆ ਗਿਆ ਸੀ ਕਿ ਉਹ ਆਪਣੇ ਐਕਸ ਬॉयਫ੍ਰੈਂਡ ਨੂੰ ਵੀ ਮਾਰਨਾ ਚਾਹੁੰਦੀ ਸੀ ਤੇ ਪੁਲਿਸ ਵੱਲੋਂ ਵੀ ਇਹ ਚੀਜ਼ਾਂ ਬਿਆਨ ਕੀਤੀਆਂ ਗਈਆਂ ਸੀ ਕਿ ਪ੍ਰਿਆ ਸੇਠ ਜਦੋਂ ਵੀ ਕਿਸੇ ਸਵਾਲ ਦਾ ਜਵਾਬ ਦਿੰਦੀ ਸੀ, ਉਹ ਹਮੇਸ਼ਾ ਹੱਸਦੀ ਰਹਿੰਦੀ ਸੀ ਤੇ ਉਹ ਹਮੇਸ਼ਾ ਕਹਿੰਦੀ ਸੀ ਕਿ ਜੋ ਮੈਂ ਕੀਤਾ ਹੈ ਉਹ ਇੱਕ ਸੋਸ਼ਲ ਵਰਕ ਹੈ, ਕਿਉਂਕਿ ਅਮੀਰ ਘਰਾਂ ਦੇ ਲੋਕ ਆਪਣੇ ਬੱਚਿਆਂ ਤੇ ਘਰ ਵਾਲਿਆਂ ਨੂੰ ਛੱਡ ਕੇ ਕੁੜੀਆਂ ਨੂੰ ਕਾਲ ਕਰਦੇ ਨੇ ਤੇ ਉਹਨਾਂ ਨੂੰ ਘਰ ਬੁਲਾ ਕੇ ਪੈਸੇ ਦਿੰਦੇ ਨੇ। ਤੇ ਇਸ ਤੋਂ ਬਾਅਦ ਇਹਨਾਂ ਤਿੰਨਾਂ ਦਾ ਕੇਸ ਸ਼ੁਰੂ ਹੁੰਦਾ ਹੈ ਤੇ ਕੋਰਟ ਇਹਨਾਂ ਤਿੰਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੰਦੀ ਹੈ। ਸੋ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਬਸ ਅਖੀਰ ਵਿੱਚ ਇਹੀ ਕਹਾਂਗੇ ਕਿ ਆਨਲਾਈਨ ਡੇਟਿੰਗ ਐਪ ਤੇ ਕਦੇ ਵੀ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰੋ, ਕਿਉਂਕਿ ਕਦੇ ਵੀ ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਹਮਣੇ ਵਾਲੇ ਦੇ ਦਿਲ ਵਿੱਚ ਕੀ ਚੱਲ ਰਿਹਾ ਹੈ। ਸੋ ਅਗਲੀ ਵਾਰ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।